ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧਾ ਸਵਾਲ, ਸਿੱਧਾ ਜਵਾਬ। ਕੀ ਤੁਸੀਂ ਆਪਣੀ ਕਣਕ ਦਾ ਝਾੜ ਵਧਾਉਣ ਵਾਸਤੇ ਜਿਬਰੈਲਿਕ ਐਸਿਡ ਦਾ ਸਪਰੇਅ ਕਰ ਲਿਆ? ਬਹੁਤ ਸਾਰੇ ਕਿਸਾਨ ਸਾਥੀ ਝਾੜ ਵਧਾਉਣ ਦੇ ਲਈ ਜਿਬਰੈਲਿਕ ਐਸਿਡ ਦਾ ਸਪਰੇਅ ਕਰ ਰਹੇ ਹੈ, ਪਰ ਕਿਤੇ ਇਹ ਨਾ ਹੋਵੇ ਕਿ ਝਾੜ ਵਧਾਉਣ ਦੀ ਜਗ੍ਹਾ ਝਾੜ ਘਟ ਜੇ। ਸਵਾਲ ਸਿੱਧਾ ਹੈ ਕਿ ਕੀ ਤੁਸੀਂ ਜਿਬਰੈਲਿਕ ਐਸਿਡ ਦਾ ਸਪਰੇਅ ਕਰ ਲਿਆ? ਕੀਤਾ ਤੁਸੀਂ ਕਾਹਦੇ ਲਈ ਸੀਗਾ? ਝਾੜ ਵਧਾਉਣ ਦੇ ਲਈ। ਤੇ ਇਹ ਨਾ ਹੋਵੇ ਕਿ ਝਾੜ ਵਧਾਉਣ ਦੀ ਜਗ੍ਹਾ ਝਾੜ ਘਟ ਜੇ। ਇਹ ਕੀ ਗੱਲ ਕਰ ਰਹੇ ਹਾਂ? ਇਹਦੇ ਲਈ ਤੁਹਾਨੂੰ ਥੋੜਾ ਟਾਈਮ ਕੱਢਣਾ ਪਏਗਾ, ਇਹ ਵੀਡੀਓ ਪੂਰੀ ਦੇਖਣੀ ਪਏਗੀ। ਉਮੀਦ ਕਰਦਾ ਹਾਂ ਕਿ ਜਾਣਕਾਰੀ ਤੁਹਾਡੇ ਲਈ ਤਸੱਲੀ ਬਖਸ਼ ਹੋਏਗੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਵੀਡੀਓ ਸ਼ੇਅਰ ਕਰ ਸਕਦੇ ਹੋ। ਆਪਾਂ ਇੱਕ ਜਟਕੀ ਭਾਸ਼ਾ ਦੇ ਵਿੱਚ ਸਮਝੀਏ ਕਿ ਹਾਰਮੋਨ ਕੀ ਹੈ, ਤਾਂ ਮੈਂ ਐਂ ਕਹਾਂਗਾ ਕਿ ਹਾਰਮੋਨ ਇੱਕ ਤਰੀਕੇ ਦੀ ਚਿੱਠੀ ਹੁੰਦੀ ਹੈ, ਜਿਹੜੀ ਚਿੱਠੀ ਲਿਖ ਕੇ ਬੂਟਾ ਜਾਂ ਮਨੁੱਖ ਜਾਂ ਕੋਈ ਜੀਵ ਜੰਤੂ ਆਪਦੇ ਸਰੀਰ ਦੇ ਬਾਕੀ ਅੰਗਾਂ ਨੂੰ ਕਹਿੰਦਾ ਕਿ ਭਾਈ ਤੁਸੀਂ ਹੁਣ ਫਲਾਨਾ ਕੰਮ ਕਰਨਾ ਹੈ। ਸਮਝ ਗਏ? ਹਾਰਮੋਨ ਹੋਰ ਕੁਝ ਨਹੀਂ ਹੈਗਾ, ਹਾਰਮੋਨ ਦਾ ਕੰਮ ਹੈਗਾ ਇੱਕ ਮੈਸੇਜ ਦੇਣਾ, ਇੱਕ ਸੁਨੇਹਾ ਦੇਣਾ ਕਿ ਭਾਈ ਹੁਣ ਆਪਾਂ ਜੜ ਬਣਾਵਾਂਗੇ, ਭਾਈ ਹੁਣ ਆਪਾਂ ਫੋਟ ਕਰਾਂਗੇ, ਹੁਣ ਆਪਾਂ ਤਾਂਹ ਨੂੰ ਵਧਾਂਗੇ, ਹੁਣ ਆਪਾਂ ਦਾਣਾ ਬਣਾਉਣਾ ਹੈ, ਹੁਣ ਆਪਾਂ ਦਾਣੇ ਦੇ ਵਿੱਚ ਖੁਰਾਕ ਭਰਨੀ ਹੈ। ਇਹ ਸਾਰੇ ਜਿਹੜੇ ਸੁਨੇਹੇ ਹੈ ਉਹ ਕਾਹਦੇ ਰੂਪ ਦਿੱਤੇ ਜਾਂਦੇ ਆ? ਹਾਰਮੋਨ ਦੇ ਰੂਪ ਦੇ ਵਿੱਚ। ਤਾਂ ਫਿਰ ਹਾਰਮੋਨ ਕੀ ਹੈ? ਇੱਕ ਤਰ੍ਹਾਂ ਦਾ ਸੁਨੇਹਾ। ਹੁਣ ਬਾਜ਼ਾਰ ਦੇ ਵਿੱਚ ਗੱਲ ਚੱਲ ਰਹੀ ਹੈ ਜਿਬਰੈਲਿਕ ਐਸਿਡ ਦੀ। ਹਰ ਬੰਦਾ ਕਦੇ ਉਸਨੇ ਜਿਬਰੈਲਿਕ ਐਸਿਡ ਵਰਤ ਲਿਆ, ਕਦੇ ਆਹ ਵਰਤ ਲਿਆ, ਕਦੇ ਉਹ ਵਰਤ ਲਿਆ। ਇਹਨਾਂ ਚੀਜ਼ਾਂ ਦੇ ਲਈ ਪਹਿਲਾਂ ਸਮਝੋ ਤਾਂ ਸਹੀ ਕਿ ਜਿਬਰੈਲਿਕ ਐਸਿਡ ਕਾਹਦੀ ਚਿੱਠੀ ਹੈ। ਦੇ ਹਾਲਾਤ ਇਹ ਬਣਦੇ ਆ, ਦੇਖੋ ਟਾਈਮ ਲੱਗੇਗਾ ਵੀਡੀਓ ਤੇ, ਮਾਫ ਕਰਨਾ ਲੰਮੀ ਹੋਏਗੀ। ਸਾਡੇ ਹਾਲਾਤ ਇਹ ਬਣਦੇ ਆ, ਬਾਪੂ ਆਇਆ ਬੰਦੇ ਨੂੰ ਕਹਿੰਦਾ ਕਿ ਮੱਝਾਂ ਨੂੰ ਪਾਣੀ ਪਿਆ ਕੇ ਪਾਸੇ ਕਰ ਦੇ। ਕੰਮ ਵਾਲਾ ਮੱਝਾਂ ਨੂੰ ਪਾਸੇ ਕਰੀ ਜਾਂਦਾ, ਇੰਨੀ ਦੇਰ ਨੂੰ ਜਵਾਕ ਆ ਗਿਆ, ਤੈਨੂੰ ਕਿਹਨੇ ਕਿਹਾ ਸੀ ਮੱਝਾਂ ਪਾਸੇ ਕਰਨੀਆਂ, ਦਾਣਾ ਰਲਾ। ਬੰਦੇ ਨੇ ਉਹਨੂੰ ਵਾਪਸ ਬੰਨ੍ਹ ਕੇ ਉੱਥੇ ਕਰਤਾ। ਹੁਣ ਕਰੇ ਕੀ, ਅੱਧੀਆਂ ਬੰਨ੍ਹਤੀਆਂ, ਅੱਧੀਆਂ ਪਿੱਛੇ ਆ, ਨਾ ਉਹਨੂੰ ਪਤਾ ਕਿ ਮੈਂ ਕਿਹਦੀ ਮੰਨਾਂ ਕਿਹਦੀ ਨਾ ਮੰਨਾਂ। ਇੰਨੇ ਨੂੰ ਬਾਪੂ ਉਹਦੀ ਜਗ੍ਹਾ ਆਪਦਾ ਪਿਤਾ ਜੀ ਆ ਗਏ। ਪਿਤਾ ਜੀ ਕਹਿੰਦੇ ਕਿ ਤੈਨੂੰ ਕਿਹਨੇ ਕਿਹਾ ਸੀ ਵੰਡ ਲਾਉਣ ਨੂੰ, ਪਸ਼ੂ ਤਾਂ ਅੰਦਰ ਕਰਨੇ ਸੀ। ਉਹ ਬੰਦਾ ਕਨਫਿਊਜ਼ ਹੋ ਗਿਆ, ਕੀ ਕਰਾਂ। ਇਹੀ ਹਾਲਾਤ ਤੁਹਾਡੇ ਬੂਟਿਆਂ ਦੇ ਨਾਲ ਹੈ। ਤਾਂ ਫਿਰ ਗੱਲ ਨੂੰ ਸਮਝੋ, ਇੱਕ ਬੂਟੇ ਨੂੰ, ਮਨੁੱਖ ਨੂੰ, ਜੀਵ ਜੰਤੂ ਨੂੰ ਆਪਣਾ ਵਿਕਾਸ ਕਰਨ ਵਾਸਤੇ ਪੌਸ਼ਟਿਕ ਤੱਤ ਚਾਹੀਦੇ ਆ, ਆਕਸੀਜਨ ਚਾਹੀਦੀ ਹੈ। ਜੇ ਇਕੱਲਾ ਬੂਟਿਆਂ ਦੀ ਗੱਲ ਕਰਾਂ ਤਾਂ ਬੂਟਿਆਂ ਨੂੰ ਲਾਈਟ ਚਾਹੀਦੀ ਆ, ਪਾਣੀ ਚਾਹੀਦਾ, ਆਕਸੀਜਨ ਚਾਹੀਦਾ, ਖਾਦ ਚਾਹੀਦੀ ਹੈ ਤੇ ਕਈ ਤਰ੍ਹਾਂ ਦੇ ਤੱਤ ਚਾਹੀਦੇ ਆ ਜਿਹਦੇ ਨਾਲ ਆਪਣਾ ਉਹ ਵਿਕਾਸ ਕਰਦਾ ਹੈ। ਇਹਦੇ ਤੋਂ ਬਿਨਾਂ ਕੁਝ ਆਰਗੈਨਿਕ ਕੰਪਾਊਂਡ ਉਹਨੂੰ ਚਾਹੀਦੇ ਆ ਜਿਹੜੇ ਕਿ ਸਿਗਨਲ ਦਿੰਦੇ ਆ, ਚਿੱਠੀ ਲਿਖਦੇ ਆ, ਜਿਹਦੇ ਨਾਲ ਬੂਟਿਆਂ ਦੀ ਗਰੋਥ ਰੈਗੂਲੇਟ ਹੁੰਦੀ ਹੈ। ਤੇ ਉਹ ਜਿਹੜੇ ਸਿਗਨਲ ਹੈਗੇ ਆ ਉਹਨਾਂ ਨੂੰ ਅਸੀਂ ਗਰੋਥ ਰੈਗੂਲੇਟਰ ਕਹਿੰਦੇ ਆ।
ਬੂਟੇ ਨੇ ਕੀ ਕੰਮ ਕਰਨਾ ਹੈ, ਇਹ ਹੁਕਮ ਕੌਣ ਦੇਊਗਾ? Growth regulator. ਤਾਂ ਫਿਰ ਗਰੋਥ ਰੈਗੂਲੇਟਰ ਦੇ ਵਿੱਚ ਸਾਨੂੰ ਇਹ ਸਮਝਣਾ ਪਏਗਾ ਕਿ ਕਿਹੜਾ ਕਿਹੜਾ ਗਰੋਥ ਰੈਗੂਲੇਟਰ ਕਦੋਂ ਕੰਮ ਕਰਦਾ ਹੈ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਕਿ ਜਦੋਂ ਤੁਸੀਂ ਕਣਕ ਦਾ ਦਾਣਾ ਇੱਕ ਧਰਤੀ ਦੇ ਵਿੱਚ ਬੀਜਤਾ, ਤੁਸੀਂ ਜਿਹੜਾ ਹੈਗਾ ਦਾਣਾ ਧਰਤੀ ਦੇ ਵਿੱਚ ਬੀਜਿਆ, ਜਦੋਂ ਧਰਤੀ ਦੇ ਵਿੱਚ ਇੱਕ ਦਾਣਾ ਬੀਜਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਬੂਟਾ ਇੱਕ ਹੁਕਮ ਦਿੰਦਾ ਹੈ ਕਿ ਚਲੋ ਭਾਈ ਹੁਣ ਆਪਣਾ ਉੱਗਣ ਦਾ ਟਾਈਮ ਆ ਗਿਆ। ਤੇ ਇੱਕ ਪਹਿਲਾਂ ਹਾਰਮੋਨ, ਉਸ ਤੋਂ ਪਹਿਲਾਂ ਹੁਣ ਤੁਹਾਡੀ ਕਣਕ ਡਰਮ 'ਚ ਪਈ ਹੈ ਨਾ, ਉਹਦੇ 'ਚ ਇੱਕ ਹਾਰਮੋਨ ਹੈ। ਪਹਿਲਾਂ ਪਹਿਲਾਂ ਇੱਕ ਚਿੱਠੀ ਜਾਰੀ ਕੀਤੀ ਹੋਈ ਹੈ ਬਈ ਚੁੱਪ ਕਰਕੇ ਸੁੱਤੇ ਰਹੋ, ਕਿਸੇ ਨੇ ਕੁਝ ਨਹੀਂ ਕਰਨਾ। ਤੇ ਜਦੋਂ ਬੂਟਾ ਜ਼ਮੀਨ 'ਚ ਤੁਸੀਂ ਬੀਜਤਾ ਤਾਂ ਉਸ ਸਮੇਂ ਬੂਟੇ ਨੇ ਚਿੱਠੀ ਜਾਰੀ ਕਰਨੀ ਹੈ, ਉਹ ਸੌਣ ਵਾਲਿਆ ਤੂੰ ਆਪਦਾ ਕੰਮ ਕਰ ਬੰਦ, ਉਹ ਜਿਹੜਾ ਐਬਸੈਸਿਕ ਐਸਿਡ ਆ ਜਾਂ ਸੌਣ ਵਾਲਾ ਸੀਗਾ ਤੂੰ ਪਾਸੇ ਹੋ ਜਾ, ਹੁਣ ਜਿਬਰੈਲਿਨ ਨੂੰ, ਜਿਬਰੈਲਿਕ ਐਸਿਡ ਨੂੰ ਅੱਗੇ ਕਰ। ਤਾਂ ਜਿਬਰੈਲਿਕ ਐਸਿਡ ਦੀ ਚਿੱਠੀ ਜਾਰੀ ਹੁੰਦੀ ਹੈ। ਜਿਬਰੈਲਿਕ ਕੀ ਕਹਿੰਦਾ? ਉਹ ਕਹਿੰਦਾ ਭਾਈ ਜਿਹੜੀ ਵਿੱਚ ਕਣਕ 'ਚ ਸਟਾਰਚ ਪਈ ਹੈ ਇਹਨੂੰ ਸ਼ੱਕਰ 'ਚ ਬਦਲੋ, ਤੇ ਸ਼ੱਕਰ ਤੋਂ ਬਾਅਦ 'ਚ ਅੰਕੁਰਨ ਹੁੰਦਾ ਹੈ, ਤੇ ਅੰਕੁਰਨ ਹੋਣ ਤੋਂ ਬਾਅਦ 'ਚ ਬੂਟਾ ਫੁੱਟਣਾ ਸ਼ੁਰੂ ਕਰਦਾ ਹੈ, ਬੂਟੇ ਦੀ ਨੀਂਦ ਬੰਦ ਹੋ ਜਾਂਦੀ ਹੈ ਤੇ ਬੂਟਾ ਫੁਟਾਰ ਕਰਨਾ ਸ਼ੁਰੂ ਕਰਦਾ। ਤਾਂ ਉਹਦੇ ਕਿਹੜਾ ਹਾਰਮੋਨ ਕੰਮ ਕਰਦਾ ਹੈ? ਜਿਬਰੈਲਿਕ ਐਸਿਡ। ਉਹ ਚਿੱਠੀ ਨੂੰ ਆਪਾਂ ਕੀ ਕਹਿੰਦੇ ਆ? ਜਿਬਰੈਲਿਕ ਐਸਿਡ। ਇਸ ਤੋਂ ਬਾਅਦ ਦੇ ਵਿੱਚ ਅਗਲਾ ਗਰੋਥ ਹਾਰਮੋਨ ਆਉਂਦਾ ਆਕਸੀਨ। ਆਕਸੀਨਸ ਇਹ ਕੀ ਹੈ? ਇਹਦਾ ਕੰਮ ਹੁੰਦਾ ਹੈ, ਇਹ ਬੂਟਾ ਹੁਣ ਫੁੱਟਿਆ, ਉਹ ਇਹ ਚਿੱਠੀ ਲਿਖਦਾ ਹੈ ਕਿ ਚਲੋ ਭਾਈ ਸਾਰੇ ਜਣੇ ਲੱਗ ਜਾਓ, ਤੁਸੀਂ ਜੜ੍ਹਾਂ ਦਾ ਵਿਕਾਸ ਕਰਨਾ ਹੈ, ਆਪਾਂ ਅਗਲੇ ਪਾਸੇ ਤਾਂਹ ਨੂੰ ਵਧਾਂਗੇ। ਤੇ ਵਧਣ ਦੇ ਲਈ ਪਹਿਲਾਂ ਆਪਾਂ ਨੂੰ ਪਾਣੀ ਚਾਹੀਦਾ ਹੈ, ਆਪਾਂ ਨੂੰ ਖਾਦ ਚਾਹੀਦੀ ਹੈ, ਪੌਸ਼ਟਿਕਤਾ ਚਾਹੀਦਾ। ਇਹਦੇ ਕਰਕੇ ਤੇ ਜਿਹੜਾ ਜੜ੍ਹਾਂ ਬਣਾਓ, ਤੇ ਜੜ੍ਹਾਂ ਵੀ ਇਹੋ ਜਿਹੀਆਂ ਬਣਾਓ ਕਿ ਆਪਾਂ ਡਿੱਗ ਨਾ ਪਈਏ। ਤਾਂ ਫਿਰ ਇਸ ਟਾਈਮ ਤੋਂ ਬੂਟਾ ਕੰਮ ਕਰਦਾ ਕਿਹੜਾ? ਆਕਸੀਨਸ ਆ। ਇਸ ਤੋਂ ਬਾਅਦ ਦੇ ਵਿੱਚ ਜਦੋਂ ਜੜ ਬਣ ਗਈ, ਬੂਟਾ ਤਾਂਹ ਨੂੰ ਵਧਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਚ ਇੱਕ ਨਵੀਂ ਚਿੱਠੀ ਜਾਰੀ ਆਉਂਦੀ ਹੈ। ਮੁੱਖ ਮੰਤਰੀ ਪੰਜਾਬ ਇੱਕ ਚਿੱਠੀ ਜਾਰੀ ਕਰਦੇ ਆ ਕਿ ਹੁਣ ਭਾਈ ਸਾਰੇ ਡਿਪਾਰਟਮੈਂਟ ਇਹ ਕੰਮ ਕਰਨਗੇ। ਉਸੇ ਤਰੀਕੇ ਨਾਲ ਬੂਟੇ ਦਾ ਮੁੱਖ ਮੰਤਰੀ, ਬੂਟੇ ਦਾ ਪ੍ਰਧਾਨ ਮੰਤਰੀ ਇੱਕ ਚਿੱਠੀ ਜਾਰੀ ਕਰਦਾ ਹੈ ਕਿ ਭਾਈ ਹੁਣ ਆਪਣਾ ਕੰਮ ਜੜ੍ਹਾਂ ਬਣ ਗਈਆਂ, ਆਪਾਂ ਆਹ ਕੰਮ ਕਰੀਏ। ਕਿਹੜਾ? ਆਵੇ ਫੁਟਾਰ ਕਰੀਏ, ਆਪਾਂ ਫੋਟ ਕਰੀਏ। ਤਾਂ ਜਦੋਂ ਫੁਟਾਰ ਕਰੀਏ, ਜਿਹੜੀ ਇਹ ਚਿੱਠੀ ਲਿਖੀ ਗਈ ਸੀਗੀ, ਇਹ ਚਿੱਠੀ ਦਾ ਨਾਮ ਹੈਗਾ ਸਾਈਟੋਕਾਈਨਿਨਸ। ਤਾਂ ਫੇਰ ਕੀ ਹੋ ਗਿਆ? ਸਾਈਟੋਕਾਈਨਨ ਨਾਮ ਦੀ ਚਿੱਠੀ ਲਿਖੀ ਗਈ ਕਿ ਆਪਾਂ ਫੁਟਾਰ ਕਰਨਾ ਹੈ। ਹੁਣ ਜਦੋਂ ਤੁਹਾਡੇ ਖੇਤ ਦੇ ਵਿੱਚ ਚਿੱਠੀ ਲਿਖੀ ਜਾਂਦੀ ਹੈ ਫੁਟਾਰ ਕਰਨ ਵਾਲੀ, ਤਾਂ ਉਸ ਸਮੇਂ ਸਭ ਤੋਂ ਵੱਡੀ ਗਲਤੀ ਸਾਡੇ ਤੋਂ ਪਤਾ ਕੀ ਹੁੰਦੀ ਹੈ? ਕਣਕ ਪੈ ਗਈ ਪੀਲੀ, ਆਪਾਂ ਕਹਿੰਦੇ ਲਿਆ ਓਏ ਕਰੀਏ ਜਿਬਰੈਲਿਕ ਐਸਿਡ। ਭਾਈ ਇਸ ਸਮੇਂ ਬਾਪੂ ਤਾਂ ਕਹਿ ਕੇ ਗਿਆ ਸੀਗਾ ਕਿ ਤੁਸੀਂ ਫੋਟ ਕਰਨੀ ਹੈ, ਫੋਟ ਕਰਨ ਵਾਲੀ ਚਿੱਠੀ ਸੀ ਸਾਈਟੋਕਾਈਨਨ ਨਾਮ ਦਾ ਹਾਰਮੋਨ, ਤੇ ਤੁਸੀਂ ਜਿਹੜਾ ਹੈਗਾ ਆ ਕੇ ਉਹਨੂੰ ਚਿੱਠੀ ਦੂਜੀ ਫੜਾਈ ਜਾਂਦੇ ਹੋ ਕਿ ਫਲਾਨਾ ਕੰਮ ਕਰ ਲਾ, ਉਹ ਕਿਵੇਂ ਹੋਏਗਾ? ਤਾਂ ਇਹਦੇ ਕਰਕੇ ਜੋ ਹੈਡਿੰਗ ਹੈ ਨਾ ਕਿ ਜਿਬਰੈਲਿਕ ਐਸਿਡ ਦੇ ਨਾਲ ਝਾੜ ਵਧਣ ਦੀ ਜਗ੍ਹਾ ਘਟਦਾ ਹੈ, ਜਦੋਂ ਤੁਸੀਂ ਗਲਤ ਤਰੀਕੇ ਨਾਲ ਵਰਤਦੇ ਹੋ, ਤਾਂ ਫਿਰ ਤਾਂ ਫਿਰ ਕੀ ਹੋ ਗਿਆ?
ਤੁਸੀਂ ਪਹਿਲਾਂ ਮੈਂ ਮੁੱਖ ਗੱਲ ਕਰਦਾ ਸਾਈਟੋਕਾਈਨਨ ਦੀ। ਸਾਈਟੋਕਾਈਨਨ ਕੀ ਕਰਦਾ ਹੈ? ਇਹ ਸੈੱਲ ਡਿਵੀਜ਼ਨ ਕਰਦਾ ਹੈ ਤੇ ਟਿਲਰਿੰਗ ਕਰਦਾ ਹੈ, ਤੇ ਇਹ ਮੁੱਖ ਹਾਰਮੋਨ ਹੋ ਗਿਆ ਜਿਹਨੇ ਥੋੜਾ ਝਾੜ ਵਧਾਉਣਾ, ਕਿਉਂਕਿ ਝਾੜ ਤਾਂ ਤਾਂ ਵਧੇਗਾ ਨਾ ਜੇ ਆਖਾ ਥੱਲੇ ਫੁਟਾਰ ਹੋਏਗਾ। ਜੇ ਥੱਲੇ ਫੁਟਾਰ ਸਹੀ ਹੈ ਤਾਂ ਝਾੜ ਆਪਣੇ ਆਪ ਵਧੇਗਾ। ਤਾਂ ਸਾਈਟੋਕਾਈਨਨ ਦਾ ਕੰਮ ਸੀ ਇਹ, ਠੀਕ ਹੈ। ਆਕਸੀਜਨ ਜਿਹੜਾ ਹੈਗਾ ਨਾਲ ਹੀ ਇਸੇ ਟਾਈਮ ਤੇ ਆਕਸੀਜਨ ਵੀ ਕੰਮ ਕਰਦਾ ਹੈ। ਆਕਸੀਜਨ ਦਾ ਕੀ ਕੰਮ ਹੈ? ਉਹਦੀ ਆ ਜੀ ਟਿਪ ਜਿਹੜੀ ਇੱਥੇ ਆ ਗਰੋਥ ਹੁੰਦੀ ਹੈ, ਇਹ ਉਹ ਉੱਪਰ ਨੂੰ ਵਧਾਉਣ ਦੀ ਗਰੋਥ ਆਕਸੀਜਨ ਨੇ ਕਰਨੀ ਹੈ ਤੇ ਪਾਸੇ ਨੂੰ ਫੋਟ ਕਿਹਨੇ ਕਰਨੀ ਹੈ? ਸਾਈਟੋਕਾਈਨਨ ਨੇ। ਤਾਂ ਫਿਰ ਜਿਵੇਂ ਫੁਟਾਰ ਕਰਨਾ ਸ਼ੁਰੂ ਕਰਦਾ ਬੂਟਾ, ਫੁਟਾਰ ਕਰਨ ਦੇ ਨਾਲ ਹੀ ਉਹਦੇ ਦੋ ਹਾਰਮੋਨ ਕੰਮ ਕਰਨੇ ਸ਼ੁਰੂ ਕਰਦੇ ਆ, ਇੱਕ ਸਾਈਟੋਕਾਈਨਨ ਤੇ ਇੱਕ ਤਾਂਹ ਨੂੰ ਵਧਣ ਵਾਲਾ। ਠੀਕ, ਕਹਾਣੀ ਇੱਥੋਂ ਤੱਕ ਸਮਝ ਆ ਗਈ। ਹੁਣ ਹੋਇਆ ਕਿ ਇਸ ਜਗ੍ਹਾ ਤੇ ਤੀਜਾ ਤੁਸੀਂ ਸਪਰੇਅ ਮਾਰਤਾ, ਤੁਸੀਂ ਸਪਰੇਅ ਮਾਰਤਾ ਲਿਆ ਕੇ ਉਹਦਾ ਇਹ ਜਿਬਰੈਲਿਕ ਐਸਿਡ ਦਾ, ਤਾਂ ਫੇਰ ਭਾਈ ਕੰਮ ਖਰਾਬ ਹੋ ਗਿਆ। ਜਦੋਂ ਫੋਟ ਹੋ ਗਈ, ਉਸ ਤੋਂ ਬਾਅਦ ਚ ਅਗਲਾ ਹਾਰਮੋਨ ਆਉਂਦਾ ਕਿ ਉਹਦਾ ਕੰਮ ਹੁੰਦਾ ਹੈ ਬੂਟੇ ਨੂੰ ਤਾਂਹ ਨੂੰ ਵਧਾਉਣਾ। ਆਕਸੀਜਨ ਵੀ ਤਾਂਹ ਨੂੰ ਵਧਾਉਂਦਾ ਹੈ, ਲੇਕਿਨ ਅਗਲਾ ਹਾਰਮੋਨ ਆਪਾਂ ਰੱਖਣ ਤੋਂ ਪਹਿਲਾਂ ਮੈਂ ਗੱਲ ਕਰਦਾ ਹਾਂ। ਸਾਈਟੋਕਾਈਨਨ ਸੀਗਾ ਜਿਹਨੇ ਕਿਹਾ ਤੁਹਾਡੀ ਫੁਟਾਰ ਕੀਤੀ, ਨਾਲ ਹੀ ਇਹਨੇ ਆਕਸੀਜਨ ਨੂੰ ਬੈਲੈਂਸ ਕੀਤਾ ਕਿ ਕਣਕ ਤਾਂਹ ਨੂੰ ਨਾ ਵਧੇ ਤੇ ਹੇਠਾਂ ਹੀ ਰਵੇ, ਤਾਂ ਇਹ ਕੰਮ ਇੱਥੇ ਹੋ ਗਿਆ ਸਾਈਟੋਕਾਈਨਨ ਦੇ ਵੇਲੇ। ਜਦੋਂ ਫੋਟ ਫਾਟ ਹੋ ਗਈ, ਉਦੋਂ ਬੂਟੇ ਦਾ ਦਿਮਾਗ ਕਹਿੰਦਾ ਕਿ ਦੇਖੋ ਭਾਈ ਹੁਣ ਆਪਣਾ ਫੁਟਾਰ ਹੋ ਗਿਆ, ਆਪਾਂ ਨੂੰ ਸ਼ਾਖਾ ਚਾਹੀਦੀਆਂ ਸੀ, ਸ਼ਾਖਾ ਬਣ ਗਈਆਂ। ਹੁਣ ਤੁਸੀਂ ਇਹ ਕੰਮ ਕਰੋ ਕਿ ਇਹਨੂੰ ਨਾ ਇਹਦੀਆਂ ਗੰਢਾਂ ਹੁੰਦੀਆਂ ਚਾਵੇ, ਗੰਢਾਂ ਨਾ, ਇੱਕ ਆਹ ਗੰਢ ਹੈ, ਆਹ ਗੰਢ ਹੈ, ਹੁਣ ਆਪਾਂ ਗੰਢਾਂ ਨੂੰ ਵਧਾਉਣਾ ਹੈ। ਮਤਲਬ ਕਿ ਬੂਟੇ ਦੇ ਵਿੱਚ ਜਿਹੜੀਆਂ ਦੋ ਗੰਢਾਂ ਨੇ, ਉਹਨਾਂ ਗੰਢਾਂ ਦੀ ਜਿਹੜੀ ਦੂਰੀ ਵਧਣੀ ਹੈ, ਉੱਥੇ ਕਿਹੜਾ ਕੰਮ ਕਰਨਾ ਹੈ? ਜਿਬਰੈਲਿਕ ਐਸਿਡ। ਤਾਂ ਫਿਰ ਇਸ ਤੋਂ ਬਾਅਦ ਚ ਜਿਬਰੈਲਿਨ ਦਾ ਕੰਮ ਸ਼ੁਰੂ ਹੁੰਦਾ ਹੈ, ਜਿਬਰੈਲਿਕ ਐਸਿਡ ਦਾ ਕੰਮ ਸ਼ੁਰੂ ਹੁੰਦਾ। ਕਦੋਂ ਸ਼ੁਰੂ ਹੁੰਦਾ ਹੈ? ਜਿਬਰੈਲਿਕ ਐਸਿਡ ਦਾ ਮਤਲਬ ਇਹ ਹੁੰਦਾ ਹੈ ਕਿ ਜਿਵੇਂ ਮੇਰੀ ਆਹ ਉਂਗਲ ਹੈ, ਉਂਗਲ ਦੇ ਵਿੱਚ ਗੰਢ ਆ ਨਾ, ਆਹ ਗੰਢ ਤੇ ਇੱਕ ਆਹ ਗੰਢ, ਇਹਨਾਂ ਗੰਢਾਂ ਦੀ ਆਪਸੀ ਦੂਰੀ ਵਧਾਉਣਾ ਕੰਮ ਕਿਹਦਾ ਹੈ? ਜਿਬਰੈਲਿਕ ਐਸਿਡ ਦਾ। ਤਾਂ ਜਿਹੜੀ ਕਣਕ ਦੀ ਆ ਸਟੇਜ ਹੈ, ਇਸ ਸਟੇਜ ਤੇ ਬੂਟਾ ਆਪਣੇ ਆਪ ਹੀ ਜਿਬਰੈਲਿਕ ਐਸਿਡ ਬਣਾ ਰਿਹਾ ਹੈ। ਹੁਣ ਇਸ ਸਟੇਜ ਤੇ ਤੁਸੀਂ ਗਲਤੀ ਦੇ ਨਾਲ ਵੀ ਜਿਬਰੈਲਿਕ ਐਸਿਡ ਦਾ ਸਪਰੇਅ ਕਰਤਾ ਤਾਂ ਤੁਹਾਡੀ ਕਣਕ ਥੱਲੇ ਡਿੱਗੇਗੀ ਡਿੱਗੇਗੀ, ਝਾੜ ਘਟੇਗਾ ਹੀ ਘਟੇਗਾ, ਇਸ ਚੀਜ਼ ਦਾ ਧਿਆਨ ਰੱਖਣਾ। ਤਾਂ ਸਮਝ ਆ ਗਈ ਜਿਬਰੈਲਿਕ ਐਸਿਡ ਦਾ ਕੰਮ ਕੀ ਹੈ? ਜਿਬਰੈਲਿਕ ਐਸਿਡ ਇੱਕ ਉਹ ਚਿੱਠੀ ਹੈ ਜਿਹੜੀ ਬੂਟੇ ਨੂੰ ਕਹਿੰਦੀ ਹੈ ਕਿ ਪੋਰੀਆਂ ਦੋ ਗੰਢਾਂ ਦੀ ਦੂਰੀ ਵਧਾ। ਜੇ ਤੁਹਾਡੀ ਮੱਕੀ ਹੈ, ਜਵਾਰ ਹੈ, ਗੰਨਾ ਹੈ, ਤਾਂ ਉਹਦੀਆਂ ਪੋਰੀਆਂ ਦੀ ਜਿਹੜੀ ਦੂਰੀ ਆ ਉਹ ਵਧਾਉਣ ਦਾ ਜਿਹੜਾ ਇਸ਼ਾਰਾ ਹੈਗਾ, ਜੇ ਚਿੱਠੀ ਹੈਗੀ ਆ, ਉਹਦਾ ਨਾਮ ਕੀ ਹੈ? ਜਿਬਰੈਲਿਕ ਐਸਿਡ। ਮੇਰੇ ਖਿਆਲ 'ਚ ਸਮਝ ਲੱਗ ਗਿਆ ਹੋਵੇਗਾ। ਹੁਣ ਜਿਬਰੈਲਿਕ ਐਸਿਡ ਵਾਲਾ ਕੰਮ ਖਤਮ ਹੋ ਗਿਆ, ਤਾਂਹ ਨੂੰ ਵਧਣਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਦੇ ਵਿੱਚ ਅਗਲੀ ਸਟੇਜ ਆਉਂਦੀ ਹੈ ਜਦੋਂ ਬੂਟਿੰਗ ਹੁੰਦੀ ਹੈ। ਆਪਾਂ ਬੂਟਿੰਗ ਤੇ ਹੈਡਿੰਗ ਸਿੱਧੀ ਦੋਵਾਂ ਦੀ ਗੱਲ ਕਰ ਲੈਂਦੇ। ਬੂਟਿੰਗ ਦੇ ਵਿੱਚ ਕੀ ਹੈ ਕਿ ਆਹ ਜਿਹੜਾ ਹੈਗਾ ਇਹਦੇ ਵਿੱਚ ਤਣਾ ਦੇ ਵਿੱਚ ਛਿੱਟਾ ਮੋਟਾ ਬਣਨਾ ਸ਼ੁਰੂ ਹੋ ਜਾਏਗਾ ਤੇ ਫਿਰ ਇੱਕ ਦਿਨ ਇੱਥੋਂ ਦੀ ਛਿੱਟਾ ਜਿਹੜਾ ਹੈਗਾ ਬਾਹਰ ਨਿਕਲਣਾ ਸ਼ੁਰੂ ਹੋਏਗਾ ਤੇ ਉਹ ਹੈਡਿੰਗ ਹੋ ਗਈ। ਜਦੋਂ ਬੂਟਿੰਗ ਤੇ ਹੈਡਿੰਗ ਸਟੇਜ ਆ ਗਈ ਹੈ, ਉਸ ਸਟੇਜ ਤੇ ਸਾਡੇ ਕੋਲੇ ਆਕਸੀਨ, ਜਿਬਰੈਲਿਕ ਐਸਿਡ ਤੇ ਸਾਈਟੋਕਾਈਨਨ ਤਿੰਨਾਂ ਦੀ ਬਰਾਬਰ ਜ਼ਰੂਰਤ ਹੁੰਦੀ ਹੈ। ਅਨੁਪਾਤ ਵੱਖੋ ਵੱਖਰਾ, ਬਰਾਬਰ ਸ਼ਾਇਦ ਮੈਂ ਗਲਤ ਵਰਤ ਗਿਆ, ਤਿੰਨਾਂ ਦੀ ਜ਼ਰੂਰਤ ਹੁੰਦੀ ਹੈ। ਪਰ ਇਹ ਨਾ ਸਮਝਿਓ ਕਿ ਤੁਸੀਂ ਬਾਹਰੋਂ ਦੇ ਦਿਓ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸਾਨੂੰ ਇੰਨੀ ਅਕਲ ਨਹੀਂ ਹੈਗੀ। ਕੋਈ ਆਦਮੀ ਕਿੰਨਾ ਵੀ ਆਪਣੇ ਆਪ ਨੂੰ ਮਾਹਿਰ ਕਵੇ ਕਿ ਬੂਟੇ ਤੇ ਕਿਸ ਟਾਈਮ ਤੇ ਕਿਹੜਾ ਹਾਰਮੋਨ ਵਰਤਣਾ, ਇਹ ਬੂਟਾ ਆਪਣੇ ਆਪ ਹੀ ਬਣਾਉਂਦਾ ਹੈ, ਠੀਕ ਹੈ। ਤਾਂ ਤੁਸੀਂ ਕੀ ਕਰਨਾ ਹੈ, ਹੁਣ ਜਿਹੜਾ ਥੋੜਾ ਜਿਬਰੈਲਿਕ ਐਸਿਡ ਹੈ, ਇਹਦਾ ਕੰਮ ਹੈ ਛਿੱਟਾ ਬਾਹਰ ਕੱਢਣ ਦੇ ਵਿੱਚ। ਕੋਈ ਕਹਿੰਦਾ ਕਿ ਛਿੱਟਾ ਲੰਮਾ ਕਰ ਦੂਗਾ, ਨਹੀਂ ਕਰਦਾ ਲੰਮਾ। ਕੁੰਡੀਆਂ ਦੀ ਗਿਣਤੀ ਵਧਾ ਦੂ, ਨਹੀਂ ਕਰਦਾ। ਯਾਰ ਇਹ ਤਾਂ ਚਿੱਠੀ ਹੈ, ਮੈਂ ਇੱਕ ਚਿੱਠੀ ਲਿਖ ਕੇ ਦਿੱਤੀ ਤੁਹਾਨੂੰ ਕਿ ਖੇਤ ਨੂੰ ਪਾਣੀ ਲਾ ਦਿਓ, ਠੀਕ। ਤੁਸੀਂ ਕਹੀ ਜਾਂਦੇ ਹੋ ਕਿ ਆਹ ਕੁਲਦੀਪ ਦੀ ਚਿੱਠੀ ਹੈ, ਮੈਨੂੰ ਨਾਕੇ ਤੋਂ ਜਿਹੜਾ ਹੈਗਾ ਪੁਲਿਸ ਵਾਲਿਆਂ ਤੋਂ ਬਚਾ ਕੇ ਕੱਢ ਦੂਗੀ। ਕਿਵੇਂ ਕੱਢ ਦੂਗੀ ਯਾਰ, ਚਿੱਠੀ ਤੇ ਲਿਖਿਆ ਪਾਣੀ ਲਾ ਦੇ, ਤੇ ਤੁਸੀਂ ਕਹੀ ਜਾਂਦੇ ਹੋ ਕਿ ਆਹ ਕੁਲਦੀਪ ਦੀ ਚਿੱਠੀ ਲੈ ਜਾ, ਜਿਹੜੇ ਨਾਕੇ ਤੇ ਪੁਲਿਸ ਰੋਕ ਕੇ ਉਹਨੂੰ ਦਿਖਾ ਦੀ, ਇਸ ਨੇ ਦੇ ਉੱਪਰ ਜਿਹੜਾ ਹੈਗਾ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਕਹਿਣਾ। ਮੇਰੀ ਚਿੱਠੀ ਤੇ ਲਿਖਿਆ ਕਿ ਖੇਤ ਨੂੰ ਪਾਣੀ ਲਾ। ਤਾਂ ਜਿਬਰੈਲਿਕ ਐਸਿਡ ਜਿਹੜੀ ਚਿੱਠੀ ਇੱਥੇ ਜਾਰੀ ਹੁੰਦੀ ਹੈ, ਉਹ 'ਚ ਲਿਖਿਆ ਹੁੰਦਾ ਹੈ ਕਿ ਛਿੱਟੇ ਨੂੰ ਬਾਹਰ ਕੱਢ। ਤਾਂ ਛਿੱਟੇ ਨੂੰ ਬਾਹਰ ਕੱਢਣ ਦਾ ਕੰਮ ਜਿਬਰੈਲਿਕ ਐਸਿਡ ਕਰਦਾ। ਜਿਹੜਾ ਤੁਹਾਡਾ ਬੂਰ ਪੈਂਦਾ ਹੈ, ਬੂਰ ਪੈਣ ਨੂੰ ਜਿਹੜੇ ਫੁੱਲ ਹੈ ਉਹਨਾਂ ਨੂੰ ਠੀਕ ਕਰਨ ਵਾਸਤੇ ਸਾਈਟੋਕਾਈਨਨ ਕੰਮ ਕਰਦਾ ਹੈ, ਤੇ ਜਿਹੜੀ ਅੱਗੇ ਉਹਦੀ ਦਾਣੇ ਦੀ ਗਰੋਥ ਹੋਣੀ ਹੈ ਉਹਦੇ ਵਿੱਚ ਆਕਸੀਨ ਕੰਮ ਕਰਦਾ ਹੈ। ਤਾਂ ਇਸ ਤਰੀਕੇ ਦੇ ਨਾਲ ਤੁਹਾਡੇ ਖੇਤ ਦੇ ਵਿੱਚ ਜਿਹੜਾ ਹੈਗਾ ਇਹ ਇਹ ਕੰਮ ਹੁੰਦਾ ਹੈ। ਜਿਹੜਾ ਆਕਸੀਨਸ ਹੈਗਾ ਇਹਦੇ ਨਾਲ ਜਿਹੜਾ ਕਿ ਐਂਥੈਸਿਸ ਹੋਣਾ ਹੈ, ਅੰਦਰ ਨਰ ਤੇ ਮਾਦਾ ਮਿਲਣਾ ਹੈ, ਫਿਰ ਦੁੱਧ ਬਣਨਾ ਹੈ, ਦੋਧਾ ਬਣਨਾ, ਉਹਦੇ ਵਿੱਚ ਆਕਸੀਨ ਕੰਮ ਕਰਦਾ ਹੈ, ਠੀਕ ਹੈ। ਹੁਣ ਤੁਹਾਡੇ ਖੇਤ ਦੇ ਵਿੱਚ ਪੋਲੀਨੇਸ਼ਨ ਹੋ ਰਿਹਾ, ਉਹ 'ਚ ਮਦਦ ਕਿਹਨੇ ਕੀਤੀ? ਆਕਸੀਨ ਨੇ, ਆਈ ਏ ਏ ਨੇ। ਤੇ ਤੁਸੀਂ ਛਿੱਟਾ ਲੰਮਾ ਕਰਨ ਵਾਸਤੇ ਇੱਥੇ ਕਰਤਾ ਤੇ ਲਿਆ ਕੇ ਉਹ ਇਹ ਜਿਬਰੈਲਿਕ ਐਸਿਡ। ਤਾਂ ਜਿਬਰੈਲਿਕ ਐਸਿਡ ਆਈ ਏ ਨੂੰ ਪ੍ਰਭਾਵਿਤ ਕਰੇਗਾ ਤਾਂ ਤੁਹਾਡੇ ਖੇਤ ਦੇ ਵਿੱਚ ਹੋ ਸਕਦਾ ਕਿ ਦਾਣੇ ਵੀ ਖਾਲੀ ਰਹਿ ਜਾਣ। ਤੇ ਫਿਰ ਇਸੇ ਦਾ ਕੰਮ ਹੈ, ਇਹ ਆਕਸੀਨ ਦਾ ਕੰਮ ਹੈ ਕਿ ਦਾਣਾ ਸੈੱਟ ਕਰਨਾ, ਤੇ ਉਸ ਤੋਂ ਬਾਅਦ 'ਚ ਇਹ ਵੀ ਕਿ ਪ੍ਰੀ ਮੈਚੁਰ ਬੱਚਾ ਨਾ ਮਰ ਜਾਵੇ, ਦਾਣਾ ਪੂਰਾ ਵੱਡਾ ਹੋਵੇ ਤੇ ਹਰ ਇੱਕ ਕੁੰਡੀ 'ਚ ਦਾਣਾ ਬਣੇ। ਇਹ ਕਿਹਦਾ ਕੰਮ ਸੀਗਾ? ਇਹ ਆਕਸੀਨ ਦਾ, ਠੀਕ ਹੈ। ਤਾਂ ਫਿਰ ਨਾਲ ਹੀ ਇਹ ਵੀ ਕੰਮ ਕਰਦਾ ਜਿੰਨੀ ਖੁਰਾਕ ਹੁਣ ਤੱਕ ਬੂਟੇ ਨੇ ਬਣਾਈ ਆ ਥੱਲੇ ਤੱਕ, ਇਹ ਸਾਰੀ ਖੁਰਾਕ ਉੱਤੋਂ ਲਿਆ ਕੇ ਛਿੱਟੇ ਦੇ ਵਿੱਚ ਮੂਵ ਕਰਨਾ। ਇਹ ਚਿੱਠੀ ਹੈ, ਮਤਲਬ ਕਿ ਆਕਸੀਨ ਦੀ ਚਿੱਠੀ ਤੇ ਇਹ ਹੈਗੀ ਹੈ ਕਿ ਭਾਈ ਤੁਸੀਂ ਜਿੰਨੀ ਵੀ ਖੁਰਾਕ ਹੁਣ ਤੱਕ ਬਣਾਈ ਹੈ ਸਾਰੀ ਲੈ ਜਾਓ ਛਿੱਟਿਆਂ 'ਚ ਚੱਕ ਕੇ। ਇਹ ਕੰਮ ਕੌਣ ਕਰ ਰਿਹਾ? ਆਕਸੀਨਸ ਕੰਮ ਕਰ ਰਿਹਾ ਇੱਥੇ। ਤੇ ਮੈਂ ਇਹ ਫੇਰ ਕਹਿੰਦਾ ਕਿ ਜੇਕਰ ਇੱਥੇ ਲਿਆ ਕੇ ਤੁਸੀਂ ਜਿਬਰੈਲਿਕ ਐਸਿਡ ਕਰਤਾ ਤੇ ਉਹ ਕਿਤੇ ਕਹੂਗਾ ਭਾਈ ਬੂਟਾ ਲੰਮਾ ਕਰ, ਕਿਤੇ ਕਹੂਗਾ ਕਿ ਛਿੱਟਾ ਬਾਹਰ ਕੱਢ, ਕੰਮ ਕੀ ਚੱਲ ਰਿਹਾ, ਕਰਾਈ ਕੀ ਜਾਂਦੇ ਤੁਸੀਂ। ਇਸ ਕਰਕੇ ਬਿਨਾਂ ਜ਼ਰੂਰਤ ਤੋਂ ਹਾਰਮੋਨ ਸਪਰੇਅ ਨਾ ਕਰੋ, ਇਹ ਤੁਹਾਡਾ ਨੁਕਸਾਨ ਕਰਨਗੇ।
ਠੀਕ ਆ ਜੀ, ਦਾਣਾ ਭਰਿਆ ਜਾ ਰਿਹਾ ਹੈ, ਦਾਣੇ ਭਰੇ ਗਏ, ਦਾਣੇ ਭਰ ਕੇ ਤੇ ਦਾਣੇ ਦੇ ਵਿੱਚ ਜਿਹੜਾ ਹੈਗਾ ਦੁੱਧ ਦਾ ਸੰਘਣਾ ਹੋ ਗਿਆ ਤੇ ਹਾਰਡ ਸਟੇਜ ਆ ਗਈ। ਇਸ ਤੋਂ ਬਾਅਦ ਬੂਟਾ ਕੀ ਕਹਿੰਦਾ ਹੈ? ਬੂਟਾ ਕਹਿੰਦਾ ਕਿ ਹੁਣ ਆਪਾਂ ਇਹ ਇਥਾਈਲੀਨ ਹਾਰਮੋਨ ਨਾਮ ਆਉਂਦਾ ਹੈ। ਇਥਾਈਲੀਨ ਹਾਰਮੋਨ ਇੱਕ ਉਹ ਚਿੱਠੀ ਹੈ ਜਿਹੜੀ ਬੂਟੇ ਨੂੰ ਇਹ ਸੰਕੇਤ ਕਰਦੀ ਹੈ ਕਿ ਭਾਈ ਦੇਖ, ਆਪਣਾ ਕੰਮ ਹੁਣ ਖਤਮ ਹੋ ਗਿਆ, ਠੀਕ ਹੈ, ਹੁਣ ਜਿਹੜਾ ਹਰਾ ਰੰਗ ਹੈ ਇਹਨੂੰ ਬਦਲਣਾ ਸ਼ੁਰੂ ਕਰ ਦੇ, ਇਹ ਪੀਲਾ ਪੈਣ ਲੱਗ ਪਊਗਾ, ਇਹ ਹਰਾ ਰੰਗ ਪਕਾ ਵਾਲੇ ਪਾਸੇ ਨੂੰ ਵਧਣਾ ਸ਼ੁਰੂ ਹੋ ਜਾਏਗਾ ਤੇ ਦਾਣਾ ਪੱਕਣਾ ਸ਼ੁਰੂ ਹੋ ਜਾਏਗਾ। ਜਿਵੇਂ ਦਾਣਾ ਪੱਕਣਾ ਸ਼ੁਰੂ ਹੋ ਗਿਆ, ਬੂਟਾ ਇੱਕ ਚਿੱਠੀ ਹੋਰ ਜਾਰੀ ਕਰੂਗਾ। ਕਿਹੜੀ ਚਿੱਠੀ? ਜਿਹੜੀ ਚਿੱਠੀ ਆਪਾਂ ਜਦੋਂ ਬੂਟਾ ਬੀਜਿਆ ਸੀ ਆਪਾਂ ਉਦੋਂ ਪਾੜੀ ਸੀਗੀ, abscisic acid, A B A, abscisic acid ਨਾਮ ਦੀ ਇੱਕ ਚਿੱਠੀ ਜਾਰੀ ਹੋਊਗੀ। ਸਾਰੇ ਬੂਟੇ ਨੂੰ ਕਿਹਾ ਜਾਊਗਾ ਭਾਈ ਭਾਊ ਆਪਣਾ ਕੰਮ ਜਿਹੜਾ ਸੀ ਆਪਣਾ ਕੰਮ ਹੋ ਗਿਆ ਖਤਮ, ਹੁਣ ਆਪਣਾ ਜੀਵਨ ਚੱਕਰ ਪੂਰਾ ਹੈ, ਆਪਾਂ ਹੁਣ ਜ਼ਿੰਦਗੀ ਆਪਦੀ ਖਤਮ ਕਰਨ ਲੱਗੇ ਹਾਂ, ਅੱਜ ਤੋਂ ਬਾਅਦ ਚ ਆਪਣੀ ਬਾਏ ਬਾਏ, ਕਹਾਣੀ ਖਤਮ। ਤੇ ਜਿਹੜੇ ਦਾਣੇ ਬਣੇ ਆ ਦਾਣਿਆਂ ਨੂੰ ਕਹਿ ਕੇ ਪੁੱਤ ਹੁਣ ਤੁਸੀਂ ਸੌਂ ਜਾਓ, ਹੁਣ ਤੁਸੀਂ ਸੌਂ ਜਾਓ, ਇਹ ਨਾ ਹੋਵੇ ਕਿ ਛਿੱਟਿਆਂ 'ਚ ਹੀ ਫੁੱਟੀ ਜਾਵੋ। ਤਾਂ ਫੇਰ ਉਹ ਚੁੱਪ ਕਰਕੇ ਦਾਣੇ ਛਿੱਟਿਆਂ ਦੇ ਵਿੱਚ ਸੌਂ ਜਾਂਦੇ ਐ ਤੇ ਉੱਤੇ ਮੀਂਹ ਪਵੇ ਕਣੀ ਪਵੇ ਦਾਣਾ ਨਹੀਂ ਫੁੱਟਦਾ। ਫਿਰ ਅਗਲੇ ਸਾਲ ਜਦੋਂ ਆਪਾਂ ਜਾ ਕੇ ਬੀਜਾਂਗੇ, ਪਾਣੀ 'ਚ ਫਿਰ ਨਮੀ ਮਿਲੂਗੀ, ਫਿਰ ਉਹ ਜਿਬਰੈਲਿਕ ਐਸਿਡ ਨਾਮ ਦੀ ਚਿੱਠੀ ਲਿਖੀ ਜਾਊ ਜਿਹੜਾ ਉੱਗ ਪਾ। ਹੁਣ ਇੱਕ ਬੰਦਾ ਨਿੱਸਰ ਰਹੀ ਕਣਕ ਦੇ ਵਿੱਚ ਫਾਲਤੂ ਦੀ ਡੋਜ਼ ਜੇਕਰ ਜਿਬਰੈਲਿਕ ਐਸਿਡ ਦੀ ਪਾਏਗਾ ਤਾਂ ਇਹ ਨਾ ਹੋਵੇ ਕਿ ਜਿੱਥੇ ਸੌਣ ਵਾਲਾ ਚਿੱਠੀ ਜਾਰੀ ਹੋਣੀ ਹੈ ਉੱਥੇ ਚਿੱਠੀ ਦੀ ਦੂਜੀ ਜਾਰੀ ਕਰੀ ਜਾਊ ਕਣਕ ਦੇ ਉੱਤੇ ਕਿ ਭਾਈ ਕਣਕ ਉੱਗ ਪਾ। ਤਾਂ ਇਹਦੇ ਕਰਕੇ ਮੈਂ ਬੇਨਤੀ ਕਰਦਾ ਕਿ ਭਾਈ ਕਣਕ ਦੇ ਉੱਪਰ ਬਿਨਾਂ ਜ਼ਰੂਰਤ ਤੋਂ ਐਵੇਂ ਐਵੇਂ ਹਾਰਮੋਨ ਨਾ ਵਰਤੋ ਯਾਰ, ਉਹ ਤੁਹਾਡੇ ਲਈ ਖਤਰਨਾਕ ਸਾਬਤ ਹੋਣਗੇ। ਵੀਡੀਓ ਲੰਮੀ ਬਹੁਤ ਜ਼ਿਆਦਾ ਹੈ, ਪਰੰਤੂ ਗੱਲ ਇਹੀ ਹੈ ਬਸ ਕਿ ਤੁਹਾਨੂੰ ਇਹ ਸਮਝਣਾ ਪਏਗਾ ਕਿ ਬਿਨਾਂ ਗੱਲ ਤੋਂ ਇਹ ਕੰਮ ਨਹੀਂ ਕਰਨਾ, ਹਾਰਮੋਨ ਆਪਾਂ ਨਹੀਂ ਵਰਤਣੇ। ਜੇ ਬਿਨਾਂ ਕੰਮ ਤੋਂ ਵਰਤਾਂਗੇ ਤਾਂ ਆਪਾਂ ਨੁਕਸਾਨ ਖਾਵਾਂਗੇ। ਤੇ ਹਾਰਮੋਨ ਤਾਂ ਵਰਤਣ ਵਾਲੀ ਚੀਜ਼ ਇਹ ਹੁੰਦੀ ਆ ਕਿ ਬੜੇ ਹੀ ਧਿਆਨ ਦੇ ਨਾਲ ਵਰਤਣੇ ਹੁੰਦੇ ਆ, ਲੇਕਿਨ ਇੱਥੇ ਦਾ ਜਿਹੜਾ ਹੈਗਾ ਜਵਾਕਾਂ ਲਈ ਖੇਡ ਬਣਾ ਰੱਖੀ ਹੈ, ਜਣਾ ਖਣਾ ਚੱਕ ਕੇ ਇਹਨਾਂ ਨੂੰ ਖੇਤਾਂ 'ਚ ਪਾਈ ਜਾਂਦਾ ਹੈ। ਬਾਕੀ ਪਹਿਲੀ ਗੱਲ ਤਾਂ ਮੈਂ ਨਹੀਂ ਕਹਿੰਦਾ ਵਰਤੋ, ਉਹ ਵੀ ਕਿਤੇ ਵਰਤਣਾ ਪੈਂਦਾ, ਉਹਦਾ ਪਾਊਡਰ ਵਾਲਾ ਲਓ, ਪਾਊਡਰ ਵਾਲਾ ਲੈ ਕੇ ਉਹਨੂੰ ਸ਼ਰਾਬ 'ਚ ਘੋਲ ਕੇ ਜਾਂ ਅਲਕੋਹਲ 'ਚ ਘੋਲ ਕੇ ਫਿਰ ਉਹਨੂੰ ਖੇਤ ਸਪਰੇਅ ਕਰਨਾ ਹੁੰਦਾ ਹੈ। ਤਾਂ ਆਪਣਾ ਚੀਜ਼ ਨੂੰ ਸਮਝੋ, ਧਿਆਨ ਨਾਲ ਵਰਤੋ ਤੇ ਇਸ ਚੀਜ਼ ਨੂੰ ਯਾਦ ਰੱਖੋ ਜੋ ਚੀਜ਼ਾਂ ਮੈਂ ਕਹੀਆਂ। ਉਮੀਦ ਕਰਦਾ ਜਾਣਕਾਰੀ ਲਾਹੇਵੰਦ ਸਾਬਤ ਹੋਈ ਹੋਏਗੀ। ਤੁਹਾਡੇ ਆ ਜਿਹੜੇ ਬਾਰਾਂ ਪੰਦਰਾਂ ਮਿੰਟ ਤੁਸੀਂ ਖਰਾਬ ਕੀਤੇ ਆ, ਇਹ ਤੁਹਾਡਾ ਫਾਇਦਾ ਕਰਨਗੇ, ਤਾਂ ਇੱਕ ਇੱਕ ਚੀਜ਼ ਨੂੰ ਸਮਝੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।